हां सा जी मैं थोड़ा अपना मैच आई होप तुम सारे ज्यादा ठीक होवो खुश होवो आबाद होवोगे तो मेनु बहुत जन इंस्टाग्राम से मैसेजेस आ रहे हैं सवेर मेन बहुत मीडिया चैनल वालों भी कॉल्स आए ने ਕਿ ਜੋ ਪ੍ਰਾਈਡ ਪ੍ਰੇਡ ਕੈਨਸਲ ਹੋਈ ਹੈ ਤੁਹਾਨੂੰ ਡਾਊਨ ਨੂੰ ਲੈ ਕੇ ਕੀ ਰਿਵਿਊ ਹੈ ਮੇਰੇ ਅਕੋਰਡਿੰਗਲੀ ਇਟਸ ਅ ਵੈਰੀ ਨਾਰਮਲ ਥਿੰਗ ਅਗਰ ਕੋਈ ਗੱਲ ਨਹੀਂ ਐ ਇੱਦੀ ਕੋਈ ਵੱਡੀ ਗੱਲ ਨਹੀਂ ਐ ਜੇ ਕੈਨਸਲ ਹੋ ਗਈ ਆ ਤੇ ਇੱਦੀ ਕੋਈ ਗੱਲ ਨਹੀਂ ਐ ਸਾਡੇ ਅੰਮ੍ਰਿਤ ਸਰ ਜੇਰਾ ਵੇ ਗੁਰੂਆਂ ਪੀਰਾਂ ਦੀ ਧਰਤੀ ਆ ਸਾਨੂੰ ਆਪਣੇ ਕਲਚਰ ਦੀ ਤੇ ਆਪਣੀ ਸੁਸਾਇਟੀ ਨੂੰ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਵਾ ਅਗਰ ਸੁਸਾਇਟੀ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੈਪਟ ਨਹੀਂ ਕਰਨਾ ਚਾਹੁੰਦੀ ਇਹਨਾਂ ਚੀਜ਼ਾਂ ਨੂੰ ਹਜਰ ਨਹੀਂ ਰੈਡੀ ਇਹਨਾਂ ਚੀਜ਼ਾਂ ਲਈ ਤੇ ਸਾਨੂੰ ਨਹੀਂ ਕਰਨੀ ਚਾਹੀਦੀ ਸਾਡੇ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਸਾਡੇ ਰੀਨੀਆਂ ਕੁਰਬਾਨੀਆਂ ਦਿੱਤੀਆਂ ਸਾਨੂੰ ਆਜ਼ ਤੇ ਅਸੀਂ ਇੱਕ ਜੇ ਸੁਸਾਇਟੀ ਸਾਡਾ ਕਲਚਰ ਇਸ ਚੀਜ਼ ਨੂੰ ਨਹੀਂ ਅਸੈਪਟ ਕਰਨਾ ਚਾਹੁੰਦਾ ਤੇ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ ਸਾਨੂੰ ਇਹੋ ਜਿਹੀ ਪ੍ਰੇਡ ਪ੍ਰਾਈਡ ਨਹੀਂ ਕਰਨੀ ਚਾਹੀਦੀ ਫਿਰ ਹੈਨਾ ਅਗਰ ਸੁਸਾਇਟੀ ਨਹੀਂ ਇਸ ਚੀਜ਼ ਨੂੰ ਲੈ ਕੇ ਖੁਸ਼ ਹੈਗੀ ਸੁਸਾਇਟੀ ਹੀ ਨਹੀਂ ਅਸੈਪਟ ਕਰਨਾ ਚਾਹੁੰਦੀ ਤਾਂ ਇੱਦੀ ਕੋਈ ਇਹਦੇ ਵਿੱਚ ਗਿਲਾ ਸ਼ਿਕਵਾ ਕਰਨ ਵਾਲੀ ਕੋਈ ਗੱਲ ਨਹੀਂ ਆ ਬਿਲਕੁਲ ਬਹੁਤ ਵਧੀਆ ਡਿਸੀਜਨ ਲਿੱਤਾ ਗਿਆ ਕਿ ਅਸੀਂ ਰਿਸਰਚਰ ਕੇ ਪ੍ਰਾਈਡ ਨਹੀਂ ਹੋ ਰਹੀ ਤਾਂ ਇਹਦੇ ਵਿੱਚ ਕੋਈ ਗਿਲਾ ਸ਼ਿਕਵਾ ਮੈਨੂੰ ਤੇ ਮੇਰੇ ਵੱਲੋਂ ਤੇ ਕੋਈ ਵੀ ਨਹੀਂ ਆ ਮੈਂ ਸਭਨਾਂ ਨੂੰ ਆਈ ਅਪੀਲ ਕਰੂੰਗਾ ਕਿ ਆਪਣੀ ਜ਼ਿੰਦਗੀ ਜਿਓ ਆਪਣੀ ਲਾਈਫ ਇੰਜੋਏ ਕਰੋ ਪਵਿੱਕਾਰ ਕਰੋ ਜਿਵੇਂ ਮਰਜੀ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਕਰੋ ਆਪਣੀ ਲਾਈਫ ਇੰਜੋਏ ਕਰੋ ਅਗਰ ਸੋਸਾਇਟੀ ਜਿਹੜੀ ਚੀਜ਼ ਨੂੰ ਨਹੀਂ ਐਸੈਪਟ ਕਰਨਾ ਚਾਹੁੰਦੀ ਸਾਨੂੰ ਸੋਸਾਇਟੀ ਨੂੰ ਨਈਂ ਟ੍ਰਿਗਰ ਕਰਨਾ ਚਾਹੀਦਾ ਬਾਰ ਬਾਰ ਉਹਨਾਂ ਚੀਜ਼ਾਂ ਨੂੰ ਲੈ ਕੇ ਮੈਨੂੰ ਬਹੁਤ ਜਿਆਦਾ ਦੇ ਇੰਸਟਾਗ੍ਰam ਤੇ ਮੈਸੇਜਸ ਆ ਰਹੇ ਤੇ ਸਵੇਰ ਦੇ ਮੈਨੂੰ ਬਹੁਤ মিডিਆ ਚੈਨਲਸ ਵੱਲੋਂ ਵੀ ਕਾਲਸ ਆਇਨੇ ਕਿ ਜੋ ਪ੍ਰਾਈਡ ਪ੍ਰੇਡ ਕੈਨਸਲ ਹੋਈ ਹੈ ਤੁਹਾਨੂੰ ਉਹਨੂੰ ਲੈ ਕੇ ਕੀ ਰਿਵਿਊ ਹੈ ਮੇਰੇ ਅਕੋਰਡਿੰਗਲੀ ਇਟਸ ਅ ਵੈਰੀ ਨਾਰਮਲ ਥਿੰਗ ਅਗਰ ਕੋਈ ਗੱਲ ਨਹੀਂ ਐ ਇੱਡੀ ਕੋਈ ਵੱਡੀ ਗੱਲ ਨਹੀਂ ਐ ਜੇ ਕੈਨਸਲ ਹੋ ਗਈ ਆ ਤੇ ਇੱਡੀ ਕੋਈ ਗੱਲ ਨਹੀਂ ਐ ਸਾਡੇ ਅੰਮ੍ਰਿਤਸਰ ਜੇਰਾਵੇ ਗੁਰੂਆਂ ਪੀਰਾਂ ਦੀ ਧਰਤੀ ਆ ਸਾਨੂੰ ਆਪਣੇ ਕਲਚਰ ਦੀ ਤੇ ਆਪਣੀ ਸੋਸਾਇਟੀ ਨੂੰ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਵਾ ਅਗਰ ਸੋਸਾਇਟੀ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੈਪਟ ਨਹੀਂ ਕਰਨਾ ਚਾਹੁੰਦੀ ਇਹਨਾਂ ਚੀਜ਼ਾਂ ਨੂੰ ਹਜੇ ਨਹੀਂ ਰੈਡੀ ਇਹਨਾਂ ਚੀਜ਼ਾਂ ਲਈ ਤੇ ਸਾਨੂੰ ਨਹੀਂ ਕਰਨੀ ਚਾਹੀਦੀ ਸਾਡੇ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਸਾਡੇ ਰੀਨੀਆਂ ਕੁਰਬਾਨੀਆਂ ਦਿੱਤੀਆਂ ਸਾਨੂੰ ਆਜ਼ ਤੇ ਅਸੀਂ ਇੱਕ ਜੇ ਸੁਸਾਇਟੀ ਸਾਡਾ ਕਲਚਰ ਇਸ ਚੀਜ਼ ਨੂੰ ਨਹੀਂ ਅਸੈਪਟ ਕਰਨਾ ਚਾਹੁੰਦਾ ਤੇ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ ਸਾਨੂੰ ਇਹੋ ਜੀ ਪ੍ਰੇਡ ਪ੍ਰਾਈਡ ਨਹੀਂ ਕਰਨੀ ਚਾਹੀਦੀ ਫਿਰ ਹੈਨਾ ਅਗਰ ਸੁਸਾਇਟੀ ਨਹੀਂ ਇਸ ਚੀਜ਼ ਨੂੰ ਲੈ ਕੇ ਖੁਸ਼ ਹੈਗੀ ਸੁਸਾਇਟੀ ਹੀ ਨਹੀਂ ਅਸੈਪਟ ਕਰਨਾ ਚਾਹੁੰਦੀ ਤਾਂ ਇੱਦੀ ਕੋਈ ਇਹਦੇ ਵਿੱਚ ਗਿਲਾ ਸ਼ਿਕਵਾ ਕਰਨ ਵਾਲੀ ਕੋਈ ਗੱਲ ਨਹੀਂ ਆ ਬਿਲਕੁਲ ਬਹੁਤ ਵਧੀਆ ਡਿਸੀਜਨ ਲਿੱਤਾ ਗਿਆ ਕਿ ਅਸੀਂ ਰਿਸਰਚਰ ਕੇ ਪ੍ਰਾਈਡ ਨਹੀਂ ਹੋ ਰਹੀ ਤਾਂ ਇਹਦੇ ਵਿੱਚ ਕੋਈ ਗਿਲਾ ਸ਼ਿਕਵਾ ਮੈਨੂੰ ਤੇ ਮੇਰੇ ਵੱਲੋਂ ਤੇ ਕੋਈ ਵੀ ਨਹੀਂ ਆ ਮੈਂ ਸਭਨਾਂ ਨੂੰ ਆਹੀ ਅਪੀਲ ਕਰੂੰਗਾ ਕਿ ਆਪਣੀ ਜ਼ਿੰਦਗੀ ਜਿਓ ਆਪਣੀ ਲਾਈਫ ਇੰਜੋਏ ਕਰੋ ਪਵਿਕਾਰ ਕਰੋ ਜਿਵੇਂ ਮਰਜੀ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਕਰੋ ਆਪਣੀ ਲਾਈਫ ਇੰਜੋਏ ਕਰੋ ਅਗਰ ਸੋਸਾਇਟੀ ਜਿਹੜੀ ਚੀਜ਼ ਨੂੰ ਨਹੀਂ ਐਸੈਪਟ ਕਰਨਾ ਚਾਹਦੀ ਸਾਨੂੰ ਸੋਸਾਇਟੀ ਨੂੰ ਨਈ ਟ੍ਰਿਗਰ ਕਰਨਾ ਚਾਹੀਦਾ ਬਾਰ ਬਾਰ ਉਹਨਾਂ ਚੀਜ਼ਾਂ ਨੂੰ ਲੈ ਕੇ ਮੈਨੂੰ ਬਹੁਤ ਜਾਨਿਆਂ ਦੇ ਇੰਸਟਾਗ੍ਰam ਤੇ ਮੈਸੇਜਸ ਆ ਰਹੇ ਤੇ ਸਵੇਰੇ ਦੇ ਮੈਨੂੰ ਬਹੁਤ মিডিਆ ਚੈਨਲਸ ਵੱਲੋਂ ਵੀ ਕਾਲਸ ਆਇਆ ਨੇ ਕਿ ਜੋ ਪ੍ਰਾਈਡ ਰੇਡ ਕੈਨਸਲ ਹੋਈ ਹੈ ਤੁਹਾਨੂੰ ਡਾਊਨ ਨੂੰ ਲੈ ਕੇ ਕੀ ਰਿਵਿਊ ਹੈ ਮੇਰੇ ਅਕੋਰਡਿੰਗਲੀ ਇਟਸ ਅ ਵੈਰੀ ਨਾਰਮਲ ਥਿੰਗ ਅਗਰ ਕੋਈ ਗੱਲ ਨਹੀਂ ਆਈ ਕੋਈ ਵੱਡੀ ਗੱਲ ਨਹੀਂ ਆ ਜੇ ਕੈਨਸਲ ਹੋ ਗਈ ਆ ਤੇ ਇੱਦੀ ਕੋਈ ਗੱਲ ਨਹੀਂ ਐ ਸਾਡਾ ਅੰਮ੍ਰਿਤ ਸਰ ਜੇਰਾ ਵੇ ਗੁਰੂਆਂ ਪੀਰਾਂ ਦੀ ਧਰਤੀ ਆ ਸਾਨੂੰ ਆਪਣੇ ਕਲਚਰ ਦੀ ਤੇ ਆਪਣੀ ਸੁਸਾਇਟੀ ਨੂੰ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਵਾ ਅਗਰ ਸੁਸਾਇਟੀ ਇਹਨਾਂ ਚੀਜ਼ਾਂ ਨੂੰ ਲੈ ਕੇ ਐਕਸੈਪਟ ਨਹੀਂ ਕਰਨਾ ਚਾਹੁੰਦੀ ਇਹਨਾਂ ਚੀਜ਼ਾਂ ਨੂੰ ਹਜੇ ਨਹੀਂ ਰੈਡੀ ਇਹਨਾਂ ਚੀਜ਼ਾਂ ਲਈ ਤੇ ਸਾਨੂੰ ਨਹੀਂ ਕਰਨੀ ਚਾਹੀਦੀ ਸਾਡੇ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਸਾਡੇ ਲਈ ਇਨੀਆਂ ਕੁਰਬਾਨੀਆਂ ਦਿੱਤੀਆਂ ਸਾਨੂੰ ਆਜ਼ ਤੇ ਅਸੀਂ ਇੱਕ ਜੇ ਸੁਸਾਇਟੀ ਸਾਡਾ ਕਲਚਰ ਇਸ ਚੀਜ਼ ਨੂੰ ਨਹੀਂ ਅਸੈਪਟ ਕਰਨਾ ਚਾਹੁੰਦਾ ਤੇਰੇ ਵਿੱਚ ਕੋਈ ਪ੍ਰੋਬਲਮ ਨਹੀਂ ਆ ਸਾਨੂੰ ਇਹੋ ਜੀ ਪ੍ਰੇਡ ਪ੍ਰਾਈਡ ਨਹੀਂ ਕਰਨੀ ਚਾਹੀਦੀ ਫਿਰ ਹੈਨਾ ਅਗਰ ਸੁਸਾਇਟੀ ਨਹੀਂ ਇਸ ਚੀਜ਼ ਨੂੰ ਲੈ ਕੇ ਖੁਸ਼ ਹੈਗੀ ਸੁਸਾਇਟੀ ਹੀ ਨਹੀਂ ਅਸੈਪਟ ਕਰਨਾ ਚਾਹੁੰਦੀ ਤਾਂ ਇੱਦੀ ਕੋਈ ਇਹਦੇ ਵਿੱਚ ਗਿਲਾ ਸ਼ਿਕਵਾ ਕਰਨ ਵਾਲੀ ਕੋਈ ਗੱਲ ਨਹੀਂ ਆ ਬਿਲਕੁਲ ਬਹੁਤ ਵਧੀਆ ਡਿਸੀਜਨ ਲਿੱਤਾ ਗਿਆ ਕਿ ਅਸੀਂ ਰਿਸਰਚਰ ਕੇ ਪ੍ਰਾਈਡ ਨਹੀਂ ਹੋ ਰਹੀ ਤਾਂ ਇਹਦੇ ਵਿੱਚ ਕੋਈ ਗਿਲਾ ਸ਼ਿਕਵਾ ਮੈਨੂੰ ਤੇ ਮੇਰੇ ਵੱਲੋਂ ਤੇ ਕੋਈ ਵੀ ਨਹੀਂ ਆ ਮੈਂ ਸਭਰਾਂ ਨੂੰ ਆਹੀ ਅਪੀਲ ਕਰੂੰਗਾ ਕਿ ਆਪਣੀ ਜ਼ਿੰਦਗੀ ਜਿਓ ਆਪਣੀ ਲਾਈਫ ਇੰਜੋਏ ਕਰੋ ਅਵਿਕਾਰ ਕਰੋ ਜਿਵੇਂ ਮਰਜੀ ਤੁਸੀਂ ਕਰਨਾ ਚਾਹੁੰਦੇ ਤੁਸੀਂ ਕਰੋ ਆਪਣੀ ਲਾਈਫ ਇੰਜੋਏ ਕਰੋ ਅਗਰ ਸੋਸਾਇਟੀ ਜਿਹੜੀ ਚੀਜ਼ ਨੂੰ ਨਹੀਂ ਐਸੈਪਟ ਕਰਨਾ ਚਾਹਦੀ ਸਾਨੂੰ ਸੋਸਾਇਟੀ ਨੂੰ ਨਈਂ ਟ੍ਰਿਗਰ ਕਰਨਾ ਚਾਹੀਦਾ ਬਾਰ ਬਾਰ ਉਹਨਾਂ ਚੀਜ਼ਾਂ ਨੂੰ ਲੈ ਕੇ ਥੈਂਕ ਯੂ ਸੋ ਮਚ